बंद करो बंद करो बंद करो तीन सौ पच्चीस एक्ट रद्द करो रद्द करो रद्द करो पंजाब सरकार मुर्दाबाद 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 केंद्र दिया आर्थिक नीतियां मुर्दाबाद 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 केंद्र दिया आर्थिक नीतियां हाय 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 केंद्र दिया आर्थिक नीतियां मुर्दाबाद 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 ਆਰਥਿਕ ਨੀਤੀਆਂ ਮਰਦਾਬਾ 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 ਆਰਥਿਕ ਨੀਤੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ 225 ਐਕਟ ਬੰਦ ਕਰੋ ਬੰਦ ਕਰੋ ਬੰਦ ਕਰੋ ਕਿਸਾਨ ਮੁਲਾਜ਼ਮ ਇਕਤਾ ਜਿੰਦਾਬਾਦ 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 ਕਿਸਾਨ ਮੁਲਾਜ਼ਮ ਇਕਤਾ ਜਿੰਦਾਬਾਦ ਜਿੰਦਾਬਾਦ ਆਰਥਿਕ ਨੀਤੀਆਂ ਮਰਦਾਬਾਦ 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 ਕੇਂਦਰ ਦੀਆਂ ਆਰਥਿਕ ਨੀਤੀਆਂ ਹਏ ਹਏ ਮਰਦਾਬਾਦ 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 2025 ਐਕਟ ਰੱਦ ਕਰੋ ਰੱਦ ਕਰੋ ਰੱਦ ਕਰੋ 225 ਐਕਟ ਰੱਦ ਕਰੋ ਰੱਦ ਕਰੋ ਰੱਦ ਕਰੋ ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਸਲੱਖਣ ਸਿੰਘ ਜੀ ਤੋਂੜਾ ਸ਼ਹੀਦਪੁਰ ਸੰਗਠਨ ਸਭਾ ਦੇ ਕੀ ਕਹਿਣਾ ਚਾਹੋਗੇ ਜਿਹੜਾ ਫਤਿਹਵਾਦ ਨਾਰੇ ਬਾਈ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ ਅੱਜ ਕੱਲਾ ਫਤਿਆਵਾਦ ਨਹੀਂ ਜੀ ਇਹ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸਰਕਾਰ ਦੀਆਂ ਮਾਰੂ ਨੀਤੀਆਂ ਵਾਂ ਜਿਹੜਾ ਪੰਜਾਬ ਦਾ ਹਰ ਕਿੱਤਾ ਵੋ ਕਾਰਬੋਟ ਘਰਾਣਿਆਂ ਦੇ ਹਵਾਲੇ ਕਰਨੀ ਚਾਹੁੰਦੀ ਸਰਕਾਰ ਇਸੇ ਤਰ੍ਹਾਂ ਜਿਦਾਂ ਬਿਜਲੀ ਬੋਰਡ ਤੇ ਜਿਹੜਾ ਕਾਰਬੋਟ ਘਰਾਣਿਆਂ ਦੇ ਹਵਾਲੇ ਕਰਕੇ ਚੇਪ ਵਾਲੇ ਮੀਟਰ ਲਾ ਕੇ ਜਿਹੜਾ ਲੋਕਾਂ ਦਾ ਹੋਰ ਖੂਨ ਨਿਚੋੜਿਆ ਜਾ ਰਿਹਾ ਅੱਜ ਅਸੀਂ ਇਹ ਸਾਰੇ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਆ ਉਸੇ ਤਰੀਕੇ ਦੇ ਨਾਲ ਅੱਜ ਫਤਿਆਵਾਦ ਵੀ ਤੇ ਮੋਰਚਾ ਲਾ ਕੇ ਬੈਠੇ ਆ ਨਾਰੇ ਬਾਜ਼ੀ ਕਰ ਰਹੇ ਆ ਇਸ ਤੋਂ ਬਾਅਦ ਜਿਹੜਾ ਬਿੱਲ ਸਾਡੇ ਜਾਣਗੇ ਸਰਕਾਰ ਨੂੰ ਕੀ ਚੇਤਾਵਨੀ ਦਿੰਨੇ ਹੋ ਸਰਕਾਰ ਨੂੰ ਚੇਤਾਵਨੀ ਇਹੋ ਹੀ ਆ ਜੀ ਜੇ ਸਰਕਾਰ ਨੇ ਲਗਾਤਾਰ ਜਦੋਂ ਲੋਕਾਂ ਨੂੰ ਦਬਾ ਲੋਕਾਂ ਦੀ ਆਵਾਜ਼ ਦਬਾਉਣੀ ਆ ਲੋਕਾਂ ਦੇ ਹੱਕੀ ਮੰਗਾ ਤੇ ਡਾਕੇ ਮਾਰਨੇ ਆ ਤੇ ਫਿਰ ਉਹ ਲੋਕ ਸੰਘਰਸ਼ ਦੇ ਮੈਦਾਨ ਦੇ ਬਿਨਾ ਹੋਰ ਕੋਈ ਰਾਹ ਨਹੀਂ ਆ ਜਿਸ ਤਰ੍ਹਾਂ ਆਪਾਂ ਪਿੱਛੇ ਪ੍ਰਧਾਨ ਜੀ ਨੂੰ ਦੱਸਿਆ ਵੀ ਪਹਿਲਾਂ ਆਧਾਰ ਨੇ ਦਿੱਲੀ ਦੀ ਕਿ ਦਿੱਲੀ ਜਾ ਕੇ ਆਪਣਾ ਸੰਘਰਸ਼ ਜਿਹੜਾ ਵੱਡਾ ਲੋਕ ਜਿੱਤ ਕੇ ਆਏ ਆ ਇਸੇ ਤਰੀਕੇ ਦਾ ਇਹ ਆਉਣ ਵਾਲੇ ਸਮੇਂ 'ਚ ਮਾਹੌਲ ਬਣਨਾ ਕਿਉਂਕਿ ਬਿਜਲੀ ਜਿਹੜੀ ਆ ਹਰ ਲੋਕ ਵਰਤਦਾ ਇਕੱਲਾ ਕਿਸਾਨ ਨਹੀਂ ਵਰਤਦਾ ਕਲਾ ਮਜ਼ਦੂਰ ਨਹੀਂ ਵਰਤਦਾ ਇਹ ਸਾਰੇ ਜਿੰਨੇ ਵੀ ਅਦਾਰੇ ਆ ਦੁਕਾਨਦਾਰ ਹੋਇਆ ਕੋਈ ਜਿੰਨੇ ਵੀ ਸਾਰੇ ਬਿਜੀ ਵਰਤਦੇ ਆ ਆ ਪਿਛਲੇ ਦਿਨੀ ਤੁਸੀਂ ਚੰਡੀਗੜ੍ਹ ਦਾ ਮੋਰਚਾ ਵੇਖਿਆ ਸਰਕਾਰ ਟੋਟੋ ਵੇਂਦੀ ਆ ਕਿ ਜਿਹੜਾ ਪੰਜਾਬ ਆ ਇਹ ਜਾਗਦਾ ਕਿ ਸੁੱਤਾ ਵਾ ਉਹ ਉਥੋਂ ਵੀ ਇਹਨਾਂ ਨੂੰ ਹਾਰ ਜਿਹੜਾ ਹਾਰ ਦਾ ਮੂੰਹ ਵੇਖਣਾ ਪਿਆ ਉਥੇ ਸਾਡੇ ਨੌਜਵਾਨ ਜਿਹੜੇ ਆ ਵਿਦਿਆਰਥੀ ਜਿਹੜੇ ਪੜ੍ਹਦੇ ਆ ਉਹ ਵੀ ਇਸ ਸਰਕਾਰ ਦੀਆਂ ਜਿਹੜੀਆਂ ਚਾਲਾਂ ਸਮਝ ਚੁੱਕੇ ਸੀ ਸਰਕਾਰ ਦੀ ਜਿਹੜੀ ਨੀਤੀ ਆ ਉਹਨੂੰ ਸਮਝ ਚੁੱਕੇ ਸੀ ਇਸ ਕਰਕੇ ਉਹ ਮੈਦਾਨ ਦੇ ਵਿੱਚ ਆਏ ਤੇ ਜਿਹੜੇ ਭਗ ਸਿੰਘ ਦੀ ਵਿਚਾਰ ਤੇ ਚੱਲ ਕੇ ਗੁਰੂ ਗੋਬਿੰਦ ਸਿੰਘ ਦੀ ਵਿਚਾਰ ਤੇ ਚੱਲ ਕੇ ਬਾਬੇ ਨਾਨਕ ਦੀ ਵਿਚਾਰਧਾਰਨਾ ਨੂੰ ਸਮਝ ਕੇ ਇਸ ਜਿਹੜਾ ਹੰਕਾਰੀ ਰਾਜਾ ਇਹ ਇਹਨੂੰ ਜਿਹੜਾ ਉਹਨਾਂ ਨੇ ਪਿੱਛੇ ਮੋੜਿਆ ਤੇ ਅਸੀਂ ਅਗਾਮ ਯਾਸ ਕਰਦੇ ਹਾਂ ਵੀ ਜੇ ਸਰਕਾਰ ਨੇ ਪਿੱਛੇ ਜਿਹੜੇ ਆਪਣੇ ਕਾਨੂੰਨ ਵਾਪਸ ਨਾ ਲਏ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਐ ਦੱਬੇ ਕੁਚਲੇ ਲੋਕ ਐ ਜਿਨ੍ਹਾਂ ਨੂੰ ਸਰਕਾਰ ਦੱਬਣਾ ਚਾਹੁੰਦੀ ਆ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਗੇ ਤੇ ਸਰਕਾਰ ਨੂੰ ਜਿਹੜਾ ਪਿੱਛੇ ਜਿਹੜਾ ਆਪਣੇ ਫੈਸਲੇ ਵਾਪਸ ਲੈਣੇ ਪੈਣਗੇ ਹਾਂਜੀ ਕੀ ਨਾਮ ਤੁਹਾਡਾ ਤੱਕ ਇਸ ਜਥੇਬੰਦੀ ਯਾਗੀ ਮਹਾਰਜਿੰਦਰ ਸਿੰਘ ਟਾਂਡਾ ਸ਼ੂਬਾ ਪ੍ਰਧਾਨ ਆਜਾਦ ਕਿਸਾਨ ਸੰਘਰਸ਼ ਕਮੇਟੀ ਦਾ ਅੱਜ ਫਤਿਹਵਾਦ ਬਿਜਲੀ ਘਾ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਕੀ ਮੰਗਾਂ ਤੁਹਾਡੀਆਂ ਅੱਜ ਅੱਜ ਦਾ ਧਰਨਾ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਸਾਰੇ ਪੰਜਾਬ ਦੇ ਸਬਡਿਵੀਜ਼ਨਾਂ ਦੇ ਉੱਤੇ ਜੋ ਸਰਕਾਰ 225 ਬਿੱਲ ਲੈ ਕੇ ਆ ਰਹੀ ਹੈ ਉਹਦੇ ਨਾਲ ਇੱਕ ਸੀਡ ਬਿੱਲ ਲੈ ਕੇ ਆ ਰਹੀ ਆ ਉਹਦੀਆਂ ਕਾਪੀਆਂ ਸਾੜਨ ਵਾਸਤੇ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਬਣਾਇਆ ਸੀ ਜਿਹਦੇ ਨਾਲ ਅੱਜ ਪੰਜਾਬ ਦੇ ਸਾਰੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਸਾਰੀਆਂ ਪੰਜਾਬ ਦੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਅੱਜ ਸਾਡੇ ਨਾਲ ਅਸੀਂ ਇੱਥੇ ਇਕੱਤਰ ਹੋਏ ਆਂ ਤੇ ਇਸ ਤੋਂ ਬਾਅਦ ਅਸੀਂ ਇਹ ਦੋਹਾਂ ਬਿੱਲਾਂ ਦੀਆਂ ਜਿਹੜੀਆਂ ਉਹ ਕਾਪੀਆਂ ਲੂ ਰਏ ਆਂ ਕਿ ਜਿਹੜੀ ਸਰਕਾਰ ਅੱਜ ਜਲਾਸ ਚੱਲ ਰਿਹਾ ਸਰਦ ਰੁੱਤ ਦਾ ਰੁੱਤ ਦਾ ਜਲਾਸ ਚੱਲ ਰਿਹਾ ਦਿੱਲੀ ਉਹਦੇ ਵਿੱਚ ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਆਂ ਕਿ ਇਹ ਬਿੱਲ ਪਾਸ ਨਾ ਕੀਤੇ ਜਾਣ ਅਗਲਾ ਸੰਘਰਸ਼ ਕੀ ਹੋਵੇਗਾ ਫਿਰ ਅਗਲਾ ਸੰਘਰਸ਼ ਜੇ ਤੇ ਸਰਕਾਰ ਇਸ ਅਜਲਾਸ ਦੇ ਵਿੱਚ ਇਸ ਬਿੱਲ ਨੂੰ ਪਿੱਛੇ ਲੈ ਕੇ ਜਾਂਦੀ ਆ ਤੇ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਾਂਗੇ ਜੇ ਇਹ ਬਿੱਲ ਲੈ ਕੇ ਸਰਕਾਰ ਆਉਂਦੀ ਆ ਤੇ ਉਸ ਤਰੀਕੇ ਦਾ ਸੰਘਰਸ਼ ਵਿੱਢਿਆ ਜਾਊ ਜਿਸ ਤਰ੍ਹਾਂ 2000 ਐ 20 ਦੇ ਵਿੱਚ ਦਿੱਲੀ ਦੇ ਵਿੱਚ ਅਸੀਂ ਵੱਡਾ ਮੋਰਚਾ ਲਾ ਕੇ ਇਹ ਆਪਣੇ ਖੇਤੀ ਕਾਨੂੰਨ ਜਿਹੜੇ ਵਾਪਸ ਕਰਾਏ ਸੀ ਉਸ ਤਰੀਕੇ ਦੇ ਨਾਲ ਇਹ ਬਿੱਲਾਂ ਨੂੰ ਵੀ ਅਸੀਂ ਵਾਪਸ ਕਰਾਵਾਂਗੇ ਵੱਡਾ ਸੰਘਰਸ਼ ਜਿਹੜਾ ਵਿੜਾਂਗੇ ਕਿਸਾਨ ਆਪਣੇ ਕਿਸਾਨਾਂ ਮਜ਼ਦੂਰ ਬਿਜਲੀ ਬੋਰਡ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਜਿੰਨੇ ਵੀ ਲੋਕ ਇਹ ਬਿਜਲੀ ਵਰਤਣ ਵਾਲੇ ਆ ਉਹਨਾਂ ਸਾਰਿਆਂ ਆਵਾਮ ਨੂੰ ਨਾਲ ਲੈ ਕੇ ਅਸੀਂ ਵੱਡਾ ਸੰਘਰਸ਼ ਜਿਹੜਾ ਸ਼ੁਰੂ ਕਰਨ ਜਾ ਰਹੇ ਆ ਆ ਵੇਖ ਰਹੇ ਆ ਕਿ ਐਸ اجلاس ਦੇ ਵਿੱਚ ਜੇ ਤੇ ਸਰਕਾਰ ਆਪ ਦਾ ਪੈਰ ਪਿੱਛੇ ਲੈ ਕੇ ਜਾਂਦੀ ਹੈ ਠੀਕ ਆ ਨਹੀਂ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਇਹ ਬਿੱਲ ਨੂੰ ਜਿਹੜਾ ਵਾਪਸ ਲੈ ਕੇ ਜਾਣਾ